ਦੋ ਸਿੰਗਰ ਪਹਿਲੋਂ ਗਾ ਕੇ ਚੱਲ ਗਏ ਸੀ ਤੇ ਡੇਢ ਕੁ ਵਜੇ ਦਾ ਟਾਈਮ ਸੀ।
ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ।
ਸਾਡਾ ਪਿੰਡ ਆਪਣਾ ਸਾਥ ਦਿੰਦਾ ਪੂਰਾ। ਤੁਸੀਂ ਕਹੋਗੇ ਨਾ ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ, ਪਰ ਅਸੀਂ ਇਹਨਾਂ ਕਰਕੇ।
ਨਹੀਂ, ਉਹ ਤੇ ਪ੍ਰੋਪਰ ਹੋਏਗੀ, ਉਹ ਤੇ ਉਹ ਪ੍ਰੋਪਰ ਹੋਏਗੀ, ਉਹ ਤਾਂ ਪ੍ਰੋਪਰ ਹੋਏਗੀ। ਆਪਾਂ ਦੇਖੋ, ਮੈਂ ਤੇ ਨਾਲ ਹੀ ਇੱਥੇ ਅੱਜ ਆਪਾਂ ਕਦੀ ਚੁੰਗੀ ਤੇ ਸੀ, ਮੈਂ ਨਾਲ ਹੀ ਆ ਕੇ ਦੋ ਮਿੰਟ ਚ ਆਪਣੀ ਦੇਖੋ ਪੁਲਿਸ ਪਹਿਲਾਂ ਖਲਾਈ ਦੀ ਸੀ, ਆਪਾਂ ਮੌਕੇ ਤੇ ਰੋਕੀ ਸੀ ਤੇ ਮੌਕੇ ਤੇ।
ਪੰਚਾਇਤ ਮੈਂਬਰ ਸਾਡੇ।
ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਤੁਹਾਨੂੰ ਸਾਰੇ ਸਹਿਮਤ ਹਾਂ ਤੇ ਇਹਨਾਂ ਨੂੰ ਆਪਾਂ ਹੁਣੇ ਹੀ ਲਿਆ ਕੇ ਕਰਦੇ ਹਾਂ ਇਨਵੈਸਟੀਗੇਸ਼ਨ ਪੂਰੀ ਹੋਊਗੀ।
ਸਰ, ਕੋਈ ਸ਼ੱਕ ਨਹੀਂ ਰਹਿਣੀ।
ਨਹੀਂ, ਨਹੀਂ, ਸ਼ੱਕ ਦਾ ਮਤਲਬ
ਸਾਡਾ ਸਰਪੰਚ ਐਡਾ ਗੁੱਡ ਬੰਦਾ ਆ।
ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਸਾਰਾ ਕੁਝ ਪੂਰਾ ਬਰਾਬਰ ਹੋਊਗਾ।
ਹੈਲੋ, ਇਹਦੇ ਪਿੱਛੇ ਜਿਹੜਾ ਵੀ ਕੋਈ ਹੋਏਗਾ ਨਾ, ਜਿਹੜਾ ਵੀ ਕੋਈ ਹੋਏਗਾ ਇਹਦੇ ਪਿੱਛੇ ਕੋਈ
ਇੱਕ ਲਾ ਦਿਓ ਪਿੱਛੇ।
ਹਾਂਜੀ, ਜੋ ਜੋ ਵੀ ਹੈ ਭਾਈ, ਤਿੰਨ ਬੰਦੇ ਜੇ, ਤਿੰਨ ਬੰਦੇ ਜੇ, ਦੋ ਵਾਰੀ ਇਹਨੇ ਤਿੰਨ ਵਾਰੀ ਆਪਣੇ ਅਹ, ਪਿੰਡ ਬਦਲੇ ਆ। ਕਦੀ ਕਹਿੰਦਾ ਮੈਂ ਬਟਾਲੇ ਕਿਸੇ ਗਲੀ ਦੇ ਵਿੱਚ, ਕਦੀ ਕਿਸੇ, ਕਦੀ ਕਿਸੇ।
ਪੂਰਾ ਸਰ ਦੱਸਦਾ ਨਹੀਂ ਹੈਗਾ।
ਪੂਰਾ ਚੰਗੀ ਤਰ੍ਹਾਂ।
ਅਸੀਂ ਤਾਂ ਨਾਮ ਕੱਢਣ ਡਏ, ਪਰਚੀਆਂ ਕੱਢਣ ਡਏ।
ਇਹ ਵੇਖੋ, ਬਾਬਾ ਜੀ ਦੀ ਕਿਰਪਾ ਹੋਈ ਹੈ, ਨਾਲੇ ਫਿਰ ਮੌਕੇ ਤੇ ਫੜਿਆ।
ਸਾਡਾ ਭੱਜਾ
ਸਾਡੀ ਪੀਸੀਆਰ ਇੱਥੇ ਹਾਜ਼ਰ ਸੀ, ਵੇਖੋ ਜਿਆਦੇ ਪਈ ਸੀ ਪੀਸੀਆਰ ਸਾਡੀ, ਵੇਖੋ ਨਾਲੇ ਇੱਥੇ ਵੀ ਹਾਜ਼ਰ ਸੀ। ਮੈਂ ਖੁਦ ਆਪਣਾ ਕਦੀ ਚੁੰਗੀ ਦੇ ਨਾਲੇ ਦੌੜਿਆ ਮੈਂ ਵੀ।
ਥੋੜੀ ਥੋੜੀ ਦੇਰ ਬਾਅਦ।
ਥੋੜੀ ਦੇਰ ਤੱਕ ਗਏ ਤੁਹਾਡੇ ਪੀਸੀਆਰ ਗਏ ਨੇ, ਉਹਦੇ ਵਾਕਿਆ ਵਾ ਜਾਣ ਤੋਂ ਬਾਅਦ।
ਪੀਸੀਆਰ ਜਾਣ ਦੇ
ਜਾਣ ਦੇ ਬਾਅਦ ਹੀ ਵਾਕਿਆ ਹੋਇਆ।
ਮੈਂ ਕਿਹਾ ਵੀ ਪੀਸੀਆਰ ਤੇ ਅਸੀਂ ਸਾਰੇ ਬੰਨੇ ਘੁਮਾਈ ਆ। ਹੁਣ ਦੇਖੋ, ਆਪਾਂ ਇਹ ਵੇਖਿਆ ਮੇਲਾ ਚੱਲਦਾ, ਉਹ ਤੋਂ ਗੇੜਾ ਮਾਰੇ, ਫਿਰ ਗੇੜਾ ਮਾਰੇ।
ਹਾਂਜੀ, ਹਾਂਜੀ,
ਇੱਕ ਬੀਟ ਹੁੰਦੀ ਸਾਡੀ, ਉਹ ਬੀਟ ਵੀ ਚੱਲਦੇ ਪਏ ਸਾਰੇ। ਤੇ ਚਲੋ ਮੌਕੇ ਤੋਂ ਮਤਲਬ ਇਹ ਇਹ ਥੋੜੀ ਏਰੀ ਛੱਡਦਾ ਉਹਨਾਂ ਨੇ, ਉਹ ਜਾਂ ਸੁੱਤੇ ਆ ਕਿਤੇ ਜਾਂ ਫਿਰ ਹਾਜ਼ਰ ਆ।
ਹਾਂਜੀ ਹਾਂਜੀ ਕਹਿ ਸਕਦੇ ਉਹ
ਪੀਸੀਆਰ ਹਾਜ਼ਰ ਤਾਂ ਮੌਕੇ ਤੇ ਆ ਗਿਆ।
ਨਹੀਂ, ਉਹ ਪਹਿਲਾਂ ਨਾ ਕਹਿੰਦੇ ਬੱਚੇ ਦੱਸਦੇ ਨੇ ਪਹਿਲਾਂ ਕਾਫੀ ਦੇਰ ਫੇਰੇ
ਚਲੇ ਗਏ ਆ ਨਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਨਾ ਅਪ ਡਾਊਨ ਕਰਦੇ ਆ ਵੀ ਆ ਰਹੇ ਜਾ ਰਹੇ ਆ।
ਪੀਸੀਆਰ ਵਾਲੇ ਚਲ ਗਏ ਨੇ ਨਾ,
ਤੇ ਉਦੋਂ ਇਹਨਾਂ ਨੇ ਇਹਨਾਂ ਨੇ
ਉਹਨਾਂ ਵੇਖਿਆ ਪੀਸੀਆਰ ਜਦੋਂ ਆਪਣੀ ਥੋੜੀ ਗਈ ਆ, ਚਲੋ ਮੇਰਾ ਗੇੜਾ ਮਾਰ
ਉਦੋਂ ਇਹਨਾਂ ਦਾ ਮੌਕਾ ਮਿਲ ਗਿਆ।
ਹਾਂਜੀ, ਇਹਨੇ ਮੌਕਾ ਦੇ
ਕੋਈ ਗੱਲ ਨਹੀਂ, ਕੋਈ ਨੀ।
ਗੋਲੀਆਂ ਦਾ ਪੰਡਾਲ ਹੀ ਮਾਰੇ।
ਚੱਲਣ ਦੇ ਮਿੰਟ, ਚੱਲਦੇ ਮਿੰਟ ਦੀ ਗੱਲ।
ਭਾਜੀ, ਆਇਓ ਸਾਰੇ ਜਣੇ।
ਸਾਹਿਲ ਜੀ। ਸਰ, ਮੇਲਾ ਹੀ ਸਰਪੰਚ ਸਾਹਿਬ ਨਾ ਉੱਪਰੋਂ ਆਏ ਸਟੇਜ ਤੋਂ ਵੇਖਣ ਕੀ ਹੋਇਆ। ਉਧਰੋਂ ਸਰ ਯਕਦਮ ਗੋਲੀਆਂ ਚੱਲੀਆਂ। ਅਸੀਂ ਸਾਈਡ ਤੇ ਖਲੋਤੇ ਹੋਏ ਸੀ, ਸਾਰੇ ਭੱਜਣ ਦੌੜਨ ਲੱਗ ਪਏ। ਅਸੀਂ ਭੱਜਣ ਲੱਗੇ ਤੇ ਮੇਰੇ ਮੈਂ ਭੱਜਿਆ, ਭੱਜਿਆ ਨਹੀਂ, ਮਤਲਬ ਭੱਜਣ ਲੱਗਾ ਹਾਂ, ਪਹਿਲੂ ਗੋਲੀ ਵੱਜ ਗਈ ਸਰ ਹੱਥ ਤੇ। ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖੜਾਕ ਸੁਣ ਕੇ। ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮਹੱਲੇ ਦਾ ਸੀ ਕੈਂਪ ਦਾ। ਜਦੋਂ ਆਵਾਜ਼ ਆਈ ਹੈ ਨਾ, ਇੱਕ ਨਹੀਂ ਦਸ ਬੰਦੇ ਸੀ ਘੱਟੋ ਘੱਟ, ਦਸ ਦਸ ਬਾਰਾਂ ਗੋਲੀਆਂ ਇਕੱਠੀਆਂ ਚੱਲੀਆਂ, ਫੇਰ ਪਤਾ ਲੱਗਾ ਸਾਰੇ ਭੱਜੇ ਆ ਸਰ। ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ। ਮੈਂ ਮੇਲਾ ਦੇਖ ਰਿਹਾ ਸੀ। ਬੌਂਸਰ ਸਰ ਤਿੰਨ ਤੇ ਮੇਰੇ ਨਾਲ ਆਏ ਸੀ, ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਮ੍ਰਿਤਸਰ।
ਬਾਕੀ ਜਿਹੜੇ ਆ ਉਹ ਪਹਿਲੋਂ ਹੀ ਅੰਮ੍ਰਿਤਸਰ ਚਲ ਗਏ। ਸਾਬਾ ਸਰਪੰਚ ਸਾਹਿਬ ਉਹ ਵੀ ਅੰਮ੍ਰਿਤਸਰ ਚਲ ਗਏ ਸੀ ਪਹਿਲੋਂ ਹੀ। ਉਹਨਾਂ ਹੀ ਸ਼ਾਇਦ ਢਿੱਡ 'ਚ ਲੱਗੀ ਸੀ, ਸਾਰਾ ਕੁੜਤਾ ਢਿੱਡ ਤੋਂ ਲਿਬੜਿਆ ਸੀ ਲਹੂ ਨਾਲ।
ਭਾਜੀ, ਇੱਥੇ ਨਾ ਬਾਬਾ ਬੁੱਧੇ ਸ਼ਾਹ ਦਾ ਮੇਲਾ ਮਨਾਇਆ ਜਾ ਰਿਹਾ ਸੀ, ਸਾਲਾਨਾ ਮੇਲਾ ਸੀ ਤੇ ਮੇਲਾ ਮਨਾਇਆ ਜਾ ਰਿਹਾ ਸੀ ਜੀ। ਤੇ ਰਾਤ ਇੱਕ ਦੋ ਸਿੰਗਰ ਪਹਿਲੋਂ ਗਾ ਕੇ ਚੱਲ ਗਏ ਸੀ ਤੇ ਡੇਢ ਕੁ ਵਜੇ ਦਾ ਟਾਈਮ ਸੀ ਤੇ ਦੋ ਤਿੰਨ ਹਜ਼ਾਰ ਬੰਦਾ, ਸੰਗਤ ਸਾਰੀ ਬੈਠੀ ਸੀ ਤੇ ਮਤਲਬ ਸਿੰਗਰ ਗਾ ਰਹੇ ਸੀ ਤੇ ਸਾਰੇ ਆਪਣੀ ਮਸਤੀ ਨਾਲ ਮੇਲੇ ਦਾ ਮੇਲੇ ਦਾ ਆਨੰਦ ਮਾਣਦੇ ਮਾਣਨ ਡਏ ਸੀ ਜੀ। ਸਰ, ਪਿੱਛੇ ਆ ਕੇ ਇੱਥੇ ਸੜਕ ਸੜਕ ਦੇ ਉੱਪਰ ਸੜਕ ਦੇ ਉੱਪਰ ਆ ਕੇ ਸਰ ਦੋ ਗੈਂਗਸਟਰ ਸੀ, ਮਤਲਬ ਸ਼ੂਟਰ ਜਿੱਦਾਂ ਕਹਿ ਲਓ ਹੈ ਨਾ, ਮੂੰਹ ਮਾ ਬੰਨੇ ਉਹਨਾਂ ਨੇ, ਸਿਰ 'ਤੇ ਪਰਨੇ ਬੰਨੇ, ਮੂੰਹ ਬੰਨੇ ਮੂੰਹ ਬੰਨੇ ਸੀ ਜਾਂ ਮੂੰਹ ਢੱਕੇ ਸੀ ਤੇ ਉਹ ਸਾਫ਼ ਅਣਪਛਾਤੇ ਲੱਭਣ ਕਿ ਮਤਲਬ ਵੱਖਰੇ ਬੰਦੇ ਆਏ ਹੁੰਦੇ ਆ। ਸਾਰੇ ਬੰਦਿਆਂ ਦਾ ਧਿਆਨ ਪੈ ਗਿਆ ਉਹਨਾਂ ਵੱਲ ਕਿ ਮਤਲਬ ਬੰਦੇ ਜਿਹੜੇ ਆ ਇਹ ਮਾੜੇ ਆ, ਹਨਾ। ਤੇ ਹੋਇਆ ਕੀ ਸਰ ਕਿ ਉਹ ਜਿਹੜੇ ਬੰਦੇ ਸੀ ਪਿੰਡ ਦੇ, ਉਹਨਾਂ ਨੇ ਸਰਪੰਚ ਸਾਹਿਬ ਨੂੰ ਦੱਸਿਆ ਜਾ ਕੇ ਵੀ ਸਰਪੰਚ ਸਾਹਿਬ, ਬੰਦੇ ਮਾੜੇ ਆ, ਪਿਛਲੇ ਜਿਹੜੇ ਬੰਦੇ ਆਏ ਨਾ ਦੋ, ਉਹ ਉਹਨਾਂ ਜਦੋਂ ਪਿੱਛੋਂ ਆਏ ਉਹਨਾਂ ਨੇ ਪਿਸਤੌਲ ਕੋਕ ਕੀਤੇ ਆ ਤੇ ਕਿਸੇ ਬੰਦਾ ਬਾਥਰੂਮ ਕਰਨ ਗਿਆ, ਉਹਨੇ ਵੇਖ ਲਿਆ, ਉਹਨੇ ਆ ਕੇ ਸਰਪੰਚ ਸਾਹਿਬ ਨੂੰ ਦੱਸਤਾ ਵੀ ਸਰਪੰਚ ਸਾਹਿਬ, ਇਹਨਾਂ ਕੋਲ ਬੰਦਿਆਂ ਕੋਲ ਪਿਸਤੌਲ ਆ ਜਿਹੜੇ ਪਿੱਛੇ ਦੋ ਆਏ ਆ। ਉਹ ਜਦੋਂ ਸਰਪੰਚ ਸਾਹਿਬ ਨੇ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਹਾਂ ਦੱਸੋ ਵੀ ਤੁਸੀਂ ਕਿੱਧਰ ਆਏ ਜੇ, ਕੌਣ ਜੇ, ਉਹਨਾਂ ਨੇ ਕੱਢ ਕੇ ਤੇ ਸਰਪੰਚ ਸਾਹਿਬ ਦੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਜੋ ਸਰਪੰਚ ਸਾਹਿਬ ਨੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਫਿਰ ਸਰਪੰਚ ਸਾਹਿਬ ਦੇ ਜਿਹੜੇ ਸਾਥੀ ਆ ਤੇ ਸਰਪੰਚ ਸਾਹਿਬ ਨੇ ਵੀ ਅੱਗੋਂ ਇੱਕ ਗੋਲੀ, ਗੋਲੀਆਂ ਵੱਜ ਗਈਆਂ, ਸਰਪੰਚ ਸਾਹਿਬ ਨੇ ਅੱਗੋਂ ਫਾਇਰ ਮਾਰੇ। ਉਹਨਾਂ ਚੋਂ ਇੱਕ ਬੰਦਾ ਜਿਹੜਾ ਉਹ ਮੁੱਕ ਜ਼ਖਮੀ ਹੋ ਗਿਆ ਜੀ। ਜ਼ਖਮੀ ਹੋ ਕੇ ਭੱਜਣ ਲੱਗਾ, ਉਹ ਡਿੱਗ ਪਿਆ ਤੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਉਹਨਾਂ ਉੱਤੇ ਛਾਲ ਮਾਰਤੀ ਉਹਨੂੰ ਫੜਨ ਦੀ ਫੜਨ ਲਈ ਤੇ ਉਹ ਜੋ ਛਾਲ ਮਾਰੀ ਆ, ਉਹਨੇ ਥੱਲੋਂ ਉਹ ਬੰਦੇ ਤੇ ਵੀ ਵੱਖੀ 'ਚ ਦੋ ਤਿੰਨ ਗੋਲੀਆਂ ਮਾਰਤੀਆਂ। ਜਦੋਂ ਗੋਲੀ ਚੱਲੀ ਆ, ਪਹਿਲੋਂ ਬ੍ਰੈਸਟ ਵਾਲੇ ਪਿਸਤੌਲ ਸੀ ਉਹਨਾਂ ਕੋਲ ਸਰ, ਦੋਵਾਂ ਨੇ ਚਲਾਈ ਗੋਲੀ। ਜੋ ਗੋਲੀ ਚੱਲੀ ਆ, ਪਿੰਡ ਦੇ ਹੋਰ ਵੀ ਤਿੰਨ ਚਾਰ ਪੰਜ ਪੰਜ ਚਾਰ ਪੰਜ ਬੰਦੇ ਜ਼ਖਮੀ ਹੋਏ ਆ ਜੀ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਵਾ, ਜਿਨ੍ਹਾਂ ਚੋਂ ਦੋ ਤਿੰਨ ਜਣੇ ਜ਼ਿਆਦਾ ਸੀਰੀਅਸ ਵਾ ਤੇ ਬਾਕੀਆਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਵੱਜੀਆਂ। ਸਰਪੰਚ ਸਾਹਿਬ ਵੀ ਸੀਰੀਅਸ ਆ ਜੀ। ਉਹ ਇੱਧਰ ਨੂੰ ਭੱਜ ਗਿਆ ਜੀ।
ਪੈਦਲ?
ਪੈਦਲ ਇੱਧਰ ਨੂੰ ਭੱਜਾ ਜੀ। ਅੱਗੋਂ ਅਸੀਂ ਰਸਤਾ ਰੋਕਿਆ ਸੀ, ਬਲੌਕ ਕੀਤਾ ਸੀ, ਇੱਧਰ ਨੂੰ ਭੱਜਾ। ਫਿਰ ਗੱਲ ਇਹ ਸੀ ਕਿ ਸੰਗਤ ਹੀ ਮਗਰ, ਅਸੀਂ ਨਾ ਭੱਜ ਸਕੇ ਸੰਗਤ ਕਰਕੇ, ਉਹ ਸੰਗਤ ਦੀ ਆੜ 'ਚੋਂ ਭੱਜ ਗਿਆ।
ਟੋਟਲ ਉਸ ਵੇਲੇ ਗੋਲੀਆਂ ਚੱਲੀਆਂ ਹੋਣ?
ਉਹਨਾਂ ਵੱਲੋਂ ਸਰ ਗੋਲੀਆਂ ਚੱਲੀਆਂ, ਕੋਈ ਪੱਚੀ ਤੀਹ ਦੇ ਕਰੀਬ ਗੋਲੀਆਂ ਚੱਲੀਆਂ ਜੀ ਉਹਨਾਂ ਵੱਲੋਂ।
ਲੋਕ ਜ਼ਖਮੀ ਨੇ ਟੋਟਲ?
ਪੰਜ ਬੰਦੇ ਜੀ।
ਤੇ ਇੱਕ ਗੈਂਗਸਟਰ ਜ਼ਖਮੀ?
ਇੱਕ ਗੈਂਗਸਟਰ ਜ਼ਖਮੀ।
ਪੁਲਿਸ ਆਈ ਮੌਕੇ?
ਪੁਲਿਸ ਬਾਅਦ ਚੋਂ ਆਈ ਹੈ ਜੀ, ਜਦੋਂ ਅਸੀਂ ਲੈ ਗਏ ਜ਼ਖਮੀਆਂ ਨੂੰ ਚੁੱਕ ਕੇ ਆਪਾਂ।
ਤੁਹਾਡੇ ਵੀ ਕਾਫੀ ਖੂਨ ਖਾਨ ਲੱਗਾ।
ਸਰ, ਮੈਂ ਫਿਰ ਚੁੱਕ ਕੇ ਖੜਿਆ ਸਰਪੰਚ ਸਾਹਿਬ ਨੂੰ।
ਕੋਈ ਖੋਲ ਖਾਲ ਵੀ ਬਰਾਮਦ ਹੋਏ ਕੋਈ?
ਸਰ, ਅਸੀਂ ਤੇ ਵੇਖੋ ਸਰਪੰਚ ਸਾਹਿਬ ਨੂੰ ਅਸੀਂ ਸਰ ਜਦੋਂ ਬੰਦੇ ਜ਼ਖਮੀ ਹੋਏ, ਅਸੀਂ ਜਾਨ ਬਚਾਉਣ ਲਈ ਮਿੰਟੋ ਮਿੰਟੀ ਚੁੱਕ ਕੇ ਦੋ ਤਿੰਨ ਬੰਦੇ ਜਿਹੜੇ ਅਸੀਂ ਬਟਾਲੇ ਲੈ ਗਏ ਹਾਂ, ਦੋ ਤਿੰਨ ਬੰਦੇ ਅਸੀਂ ਅੰਮ੍ਰਿਤਸਰ ਲੈ ਗਏ। ਇਸ ਟਾਈਮ ਜਿਹੜੇ ਸਾਰੇ ਬੰਦੇ ਇੱਕ ਬੰਦੇ ਨੂੰ ਛੱਡ ਕੇ ਸਾਰੇ ਬੰਦੇ ਅੰਮ੍ਰਿਤਸਰ ਦਾਖਲਾ।
ਪਤਾ ਲੱਗਾ ਕੋਈ ਕਿਉਂ ਰੰਜ- ਆਏ, ਰੰਜਿਸ਼ ਕੀ?
ਪਤਾ ਨਹੀਂ, ਸਰਪੰਚ ਸਾਹਿਬ ਨਾਲ ਕੋਈ ਰੰਜਿਸ਼ ਸੀ ਜੀ।
ਭਾਜੀ, ਇਹ ਬਟਾਲੇ ਬਾਈਪਾਸ ਦੇ ਉੱਪਰ ਪਿੰਡ ਪੈਂਦਾ ਬੋਦੇ ਦੀ ਖੂਹੀ।
ਤੇ ਇੱਥੇ ਪੀਰਾਂ ਦਾ ਦਰਬਾਰ ਆ ਬਾਬੂ ਬੋਦੇ ਸ਼ਾਹ ਦਾ ਜੀ, ਤੇ ਸਾਲਾਨਾ ਮੇਲਾ ਮਨਾਉਂਦੇ ਹਰ ਸਾਲ ਦੀ ਤਰ੍ਹਾਂ, ਤੇ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਸੀ। ਮਹੀਨਾ ਡੇਢ ਮਹੀਨਾ ਹੋ ਗਿਆ ਸੀ, ਪਿੰਡ ਦੇ ਸਾਰੇ ਵੀਰ ਭਰਾ ਤਗੜੇ ਹੋ ਕੇ ਤਿਆਰੀ ਕਰਨ ਦੇ ਸੀ ਮੇਲੇ ਦੀ, ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸੀ। ਰਾਤ ਕੋਈ ਡੇਢ ਕੁ ਵਜੇ ਬੰਦੇ ਅਣਪਛਾਤੇ ਆਏ ਆ ਜੀ, ਤੇ ਉਹਨਾਂ ਨੇ ਆ ਕੇ ਕਾਫੀ ਨਿੰਦਣਯੋਗ ਕਰਤੂਤ ਉਹਨਾਂ ਨੇ ਕੀਤੀ ਆ। ਉਹਨਾਂ ਨੇ ਇਹ ਨਹੀਂ ਵੇਖਿਆ ਵਿੱਚ ਬੱਚੇ ਕਿੰਨੇ, ਮਾਵਾਂ ਭੈਣਾਂ ਕਿੰਨੀਆਂ ਵਾ, ਤੇ ਉਹਨਾਂ ਨੇ ਆ ਕੇ ਵਧੀਕੀ ਕੀਤੀ, ਉਹਨਾਂ ਫਾਇਰ ਕੀਤਾ ਜੀ, ਤੇ ਉਹ ਫਾਇਰ ਦੇ ਨਾਲ ਨੁਕਸਾਨ ਤੇ ਕਾਫੀ ਹੋਇਆ। ਚਲੋ ਹਾਲੇ ਮਹਾਰਾਜ ਬਚਾਅ ਕਰ ਗਿਆ। ਜਿਹੜੇ ਹਿਸਾਬ ਨਾਲ ਉਹਨਾਂ ਫਾਇਰਿੰਗ ਕੀਤੀ ਆ, ਜੇ ਕਿਤੇ ਹਿੱਟ ਹੋ ਜਾਂਦੀਆਂ ਤੇ ਸਾਡੇ ਪੰਜੀ ਤੋਂ ਤੀਹ ਜੀ ਮਰਨੇ ਸੀ। ਤੇ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਸੀ ਵੀ ਚਲੋ ਮੇਲਾ ਚੱਲ ਰਿਹਾ ਵਾ, ਇੱਥੇ ਉਹਨਾਂ ਦੇ ਮੁਲਾਜ਼ਮ ਚਾਹੀਦੇ ਸੀ, ਉਹ ਵੀ ਹੈ ਨਹੀਂ ਮੌਕੇ ਦੇ ਉੱਤੇ। ਤੇ ਬਾਕੀ
ਕਿੰਨੇ ਕੁ ਫਾਇਰਿੰਗ ਭਾਜੀ ਉਸ ਵੇਲੇ ਮੌਕੇ ਤੇ ਹੋਈ ਸੀ?
ਭਾਜੀ ਫਾਇਰਿੰਗ ਪੱਚੀ ਤੋਂ ਤੀਹ ਰੋਂ ਦੇ ਵਿੱਚ ਫਾਇਰਿੰਗ ਹੋਈ ਆ ਜੀ।
ਤੇ ਉਹ ਕਿੰਨੇ ਜਾਣੇ ਸੀ ਤੇ ਕਾਹਤੇ ਆਏ ਸੀ?
ਮਹਾਰਾਜ ਉਹ ਦੋ ਜਾਣੇ ਇੱਥੇ ਰੋਡ ਦੇ ਉੱਪਰ ਖਲੋਤੇ ਦਿਖੇ ਆ ਜੀ। ਉਹ ਸਾਡਾ ਕੋਈ ਬੰਦਾ ਕੋਈ ਪਿਸ਼ਾਬ ਕਰਨ ਗਿਆ ਸੀ ਪਿਸ਼ਾਬ ਨੂੰ, ਬਾਥਰੂਮ ਨੂੰ, ਉਹਨੇ ਦੇਖਿਆ ਵੀ ਇਹਨਾਂ ਕੋਲ ਵੈਪਨ ਹੈਗੇ ਆ ਤੇ ਬੰਦੇ ਅਣਜਾਣ ਜੇ ਆ, ਤੇ ਉਹਨਾਂ ਆ ਕੇ ਸਰਪੰਚ ਸਾਹਿਬ ਨੂੰ ਕਿਹਾ ਵੀ ਸਰਪੰਚ ਸਾਹਿਬ, ਪਿੱਛੇ ਬੰਦੇ ਦੋ ਗਏ, ਇਹਨਾਂ ਕੋਲ ਵੈਪਨ ਆ। ਤੇ ਸਰਪੰਚ ਸਾਹਿਬ ਪੰਡਾਲ ਚੋਂ ਉੱਠ ਕੇ ਵੀ ਕੋਈ ਉਹ ਨੁਕਸਾਨ ਨਾ ਜ਼ਿਆਦਾ ਕਰ ਜੇ, ਪੁੱਛਣਗੇ ਵੀ ਬੰਦੇ ਕਿੱਥੋਂ ਦੇ ਤੇ ਕਿ- ਕਿਹੜੇ ਕੰਮ ਤੁਸੀਂ ਆਏ ਜੇ। ਤੇ ਉਹ ਸਰਪੰਚ ਸਾਹਿਬ ਨੇ ਲਿਜਾ ਕੇ ਪੁੱਛਿਆ ਵੀ ਹਾਂ ਵੀ ਕਿੱਧਰ ਆਏ ਤੇ ਕਿੱਥੋਂ ਆਏ ਜੇ। ਉਹਨਾਂ ਦੂਜੀ ਗੱਲ ਪੁੱਛਣ ਦਾ ਮੌਕਾ ਨਹੀਂ ਦਿੱਤਾ, ਉਹਨਾਂ ਦੱਬ ਤੋਂ ਪਿਸਟਲ ਕੱਢ ਕੇ ਉਹਨਾਂ ਫਾਇਰ ਮਾਰਨੇ ਸ਼ੁਰੂ ਕਰਤੇ ਆ ਜੀ। ਉਹਨਾਂ ਮਾਰਿਆ ਬ੍ਰੈਸਟ ਜੀ।
ਸਰਪੰਚ ਦੇ ਕਿੰਨੇ ਲੱਗੇ ਫਾਇਰ?
ਸਰਪੰਚ ਦੇ ਮਾਰ ਦੋ ਫਾਇਰ ਲੱਗੇ ਆ ਜੀ ਤੇ ਸੀਰੀਅਸ ਹੈ ਜੀ।
ਕਿੰਨੇ ਬੰਦੇ ਜ਼ਖਮੀ ਹੋਏ?
ਟੋਟਲ ਜੀ ਪੰਜ ਬੰਦੇ ਦੇ ਨਗਰ ਦੇ ਜ਼ਖਮੀ ਹੋਏ ਜੀ। ਇੱਕ ਤਾਂ ਚਲੋ ਧੀ ਧਿਆਣੀ ਹੈ, ਪਿੰਡ ਮੇਲਾ ਦੇਖਣ ਆਈ ਸੀ ਲੁਧਿਆਣੇ ਤੋਂ, ਉਹਦੇ ਵੀ ਗੋਲੀ ਲੱਗੀ ਹੋਈ ਆ, ਤੇ ਚਾਰ ਜੈਂਟਸ ਆ ਆਪਣੇ ਪਿੰਡ ਦੇ ਇੱਥੋਂ ਦੇ। ਤੇ ਬਾਕੀ ਪਿੰਡ ਵਾਲਿਆਂ ਦੇ ਬਹੁਤ ਸਹਿਯੋਗ ਹੀ ਵੀਰਾਂ ਸਾਰਿਆਂ ਦਾ, ਇਹਨਾਂ ਬੜਾ ਉਪਰਾਲਾ ਕੀਤਾ। ਗੈਂਗਸਟਰ ਢਾਲਿਆ ਜਿਹੜਾ ਇੱਕ ਸੀ, ਇੱਕ ਫਰਾਰ ਹੋ ਗਿਆ, ਇੱਕ ਢਾਲਿਆ ਇਹਨਾਂ ਨੇ।
ਉਹ ਵੀ ਜ਼ਖਮੀ?
ਹਾਂਜੀ, ਜ਼ਖਮੀ ਹੈ ਜੀ। ਉਹਦੇ ਉੱਪਰ ਸਾਡੇ ਇੱਕ ਵੀਰ ਸਾਡੇ ਨੇ ਇੱਕ ਨੇ ਬੜੀ ਦਲੇਰੀ ਵਿਖਾਈ, ਉਹ ਤੇ ਛਾਲ ਮਾਰ ਕੇ ਢਾਲਿਆ ਉਹਨੂੰ, ਤੇ ਉਹ ਗੈਂਗਸਟਰ ਨੇ ਥੱਲਿਓਂ ਫਾਇਰ ਮਾਰਤੇ ਉਹਨੂੰ, ਤੇ ਉਹਦੇ ਰੌਂਦ ਜ਼ਿਆਦਾ ਲੱਗੇ ਆ।
ਅ, ਸਾਡੇ ਕੋਲ ਟੋਟਲ ਛੇ ਪੇਸ਼ੈਂਟ ਆਏ ਸੀਗੇ with alleged history of gun shot. ਉਹਦੇ 'ਚ ਪੰਜ ਮੇਲ ਸੀਗੇ ਤੇ ਇੱਕ ਫੀਮੇਲ ਸੀਗੀ, ਤੇ ਇਹਨਾਂ 'ਚ ਜਿਹੜੇ ਟੋਟਲ ਜਿਹੜੇ ਛੇ ਪੇ ਛੇ ਤੇ ਛੇ ਪੇਸ਼ੈਂਟ ਹੀ ਰੈਫਰ ਕੀਤੇ ਗਏ ਨੇ, ਛੇ ਗੁਰੂ ਨਾਨਕ ਦੇਵ ਅ, ਅੰਮ੍ਰਿਤਸਰ ਵੱਲੋਂ ਰੈਫਰ ਕੀਤੇ ਪਏ ਨੇ।
ਕਿਹੜੇ ਪਿੰਡ ਤੋਂ ਆਏ ਨੇ, ਕਿੰਨੇ ਵਜੇ?
ਇਹ ਸਾਡੇ ਕੋਲ ਤਕਰੀਬਨ ਅ,
ਪੌਣੇ ਦੋ ਵਜੇ ਤੋਂ ਪਹਿਲਾਂ ਪੇਸ਼ੈਂਟ ਆਇਆ ਸੀਗਾ। ਉਸ ਤੋਂ ਬਾਅਦ ਥੋੜ੍ਹ ਦੋ ਤਿੰਨ ਪੇਸ਼ੈਂਟ ਇਕੱਠੇ ਆਏ ਆ। ਫਿਰ ਉਸ ਤੋਂ ਬਾਅਦ ਥੋੜ੍ਹੇ ਟਾਈਮ ਤੱਕ, ਪੰਦਰਾਂ ਵੀਹ ਮਿੰਟ ਦੀ ਅ, ਦੇਰੀ ਦੇ ਬਾਅਦ ਪੇਸ਼ੈਂਟ ਸਾਡੇ ਕੋਲ ਲਗਾਤਾਰ ਆਉਂਦੇ ਰਹੇ ਨੇ, ਤਕਰੀਬਨ ਢਾਈ ਵਜੇ ਤੱਕ। ਇਹ ਬੋਦੇ ਦੀ ਖੂਹੀ ਤੇ ਦੱਸਿਆ ਜਾ ਰਿਹਾ ਜੋ ਵੀ ਅ,
ਤੇ ਕੰਡੀਸ਼ਨ ਉਹਨਾਂ ਦੇ ਵਿੱਚੋਂ ਕਿੰਨਿਆਂ ਦੀ ਕ੍ਰਿਟੀਕਲ ਸੀ, ਕਿੰਨਿਆਂ ਦੀ ਸਹੀ ਸੀ?
ਕੰਡੀਸ਼ਨ ਇਹ ਤਾਂ ਹਜੇ ਫਿਲਹਾਲ ਅ, ਤਕਰੀਬਨ ਚਾਰ ਪੇਸ਼ੈਂਟਸ ਤਾਂ ਹੈਗੇ ਸੀਗੇ ਜਿਨ੍ਹਾਂ ਦੀ ਅ, ਵਾਕਈ ਕ੍ਰਿਟੀਕਲ ਪੇਸ਼ੈਂਟ ਹੈ। ਛੇ ਚੋਂ ਜਿਹੜੇ ਚਾਰ ਪੇਸ਼ੈਂਟ ਸੀਗੇ।
ਇਹ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ ਪੀਸੀਆਰ ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇੰਸੀਡੈਂਸ ਹੋਇਆ ਹੈ। ਉਹਦੇ ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੌਂਸਰ ਉਹਨੇ ਨਾਂ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਆ ਕੋਈ, ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸਿਓਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਉਹ ਵੀ। ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।